ਦੋ ਹਜ਼ਾਰ ਚੌਵੀ ਚ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਮੈਦਾਨ ਭਖਦਾ ਨਜ਼ਰ ਆ ਰਿਹਾ ਹੈ। ਜਿਉਂ-ਜਿਉਂ ਚੋਣਾਂ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਉਂ-ਤਿਉਂ ਹੀ ਰਾਜਨੀਤਿਕ ਪਾਰਟੀਆਂ ਵੀ ਚੋਣ ਮੈਦਾਨ 'ਚ ਨਿੱਤਰਦੀਆਂ ਦਿਖਾਈ ਦੇ ਰਹੀਆਂ ਹਨ। ਗੱਲ ਕੀਤੀ ਜਾਵੇ ਬੀਜੇਪੀ ਦੀ, ਜੋ ਕਿ ਹੁਣ ਇਸ ਵੇਲੇ ਕੇਂਦਰ 'ਚ ਸਰਕਾਰ ਉਹਨਾਂ ਦੀ ਮੌਜੂਦ ਹੈ, ਤਾਂ ਬੀਜੇਪੀ ਦੇ ਵੱਲੋਂ ਗੁਰਦਾਸਪੁਰ ਜ਼ਿਲ੍ਹਾ ਲੋਕ ਸਭਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਹੀ ਸਿਨੇ ਸਟਾਰ ਇੱਥੋਂ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ, ਚਾਹੇ ਉਹ ਵਿਨੋਦ ਖੰਨਾ ਹੋਵੇ ਜਾਂ ਫਿਰ ਸਨੀ ਦਿਓਲ। ਇਸ ਵਾਰ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬੀਜੇਪੀ ਦੇ ਵੱਲੋਂ ਯੁਵਰਾਜ ਸਿੰਘ, ਜੋ ਕਿ ਮਸ਼ਹੂਰ ਕ੍ਰਿਕਟਰ ਹਨ, ਉਹਨਾਂ ਨੂੰ ਚੋਣ ਮੈਦਾਨ 'ਚ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਉਤਾਰਿਆ ਜਾਵੇਗਾ। ਬਾਕੀ ਵੀ ਜੇ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਬਾਕੀ ਵੀ ਆਪਣੀਆਂ ਪਾਰਟੀਆਂ ਜੋ ਰਾਜਨੀਤਿਕ ਨੇ, ਉਹ ਤਿਆਰੀ ਕੱਸਦੀਆਂ ਨਜ਼ਰ ਆ ਰਹੀਆਂ ਨੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ। ਅਗਰ ਬੀਜੇਪੀ ਇਸ ਵਾਰ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਯੁਵਰਾਜ ਸਿੰਘ ਨੂੰ ਚੋਣ ਮੈਦਾਨ 'ਚ ਉਤਾਰਦੀ ਹੈ ਤਾਂ ਖਾਸ ਨਜ਼ਰ ਇਸ ਸੀਟ ਦੇ ਉੱਤੇ ਹਰ ਪਾਸੇ ਤੋਂ ਰਹੇਗੀ। ਦੇਖਣਾ ਹੁਣ ਇਹ ਹੋਏਗਾ ਕਿ ਹਰ ਪਾਰਟੀ ਆਪਣਾ ਉਮੀਦਵਾਰ ਕਿਸ ਨੂੰ ਲੈ ਕੇ ਚੋਣ ਮੈਦਾਨ 'ਚ ਨਿੱਤਰਦੀ ਹੈ। ਤੇ ਜੇ ਗੱਲ ਕੀਤੀ ਜਾਵੇ ਬੀਜੇਪੀ ਦੀ ਤਾਂ ਬੀਜੇਪੀ ਦਾ ਵੀ ਦੇਖਣਾ ਹੋਵੇਗਾ ਕਿ ਇਸ ਵਾਰ ਫੇਰ ਯੁਵਰਾਜ ਸਿੰਘ ਦੇ ਰੂਪ ਦੇ ਵਿੱਚ ਸਟਾਰ ਨੂੰ ਹੀ ਇਸ ਚੋਣ ਮੈਦਾਨ 'ਚੋਂ ਉਤਾਰੇਗੀ ਜਾਂ ਫਿਰ ਕਿਸੇ ਹੋਰ ਨੂੰ ਲੈ ਕੇ ਆਵੇਗੀ। ਕੈਮਰਾ ਪਰਸਨ ਪਰਮਿੰਦਰ ਦੇ ਨਾਲ Bhopal Singh, living India news, Gurdaspur.